ਆਮ ਆਦਮੀ ਪਾਰਟੀ ਜਿੰਦਾਬਾਦ। ਚੌਧਰੀ ਮਦਨ ਲਾਲ ਜੀ ਬੱਗਾ ਜਿੰਦਾਬਾਦ। ਚੌਧਰੀ ਮਦਨ ਲਾਲ ਜੀ ਬੱਗਾ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਚੌਧਰੀ ਮਦਨ ਲਾਲ ਬੱਗਾ ਚੌਧਰੀ ਮਦਨ ਲਾਲ ਬੱਗਾ।
ਜਿੰਦਾਬਾਦ। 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 ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਚੌਧਰੀ ਮਦਨ ਲਾਲ ਜੀ ਬੱਗਾ ਜਿੰਦਾਬਾਦ। ਸ੍ਰੀ
ਹਾਂਜੀ ਸੰਧੂ ਸਾਹਿਬ, ਕੀ ਕਹਿਣਾ ਚਾਹੁੰਦੇ?
ਸਾਡੇ ਇਲਾਕੇ ਦੇ ਬਹੁਤ ਹੀ ਹਰਮਨ ਪਿਆਰੇ ਨੇਤਾ ਚੌਧਰੀ ਮਦਨ ਲਾਲ ਬੱਗਾ ਜੀ, ਵਿਧਾਨ ਸਭਾ ਹਲਕਾ ਉੱਤਰੀ ਦੇ ਐਮਐਲਏ ਸਾਹਿਬ, ਜਿਨ੍ਹਾਂ ਨੂੰ ਕੋਈ ਡਿਵੈਲਪਮੈਂਟ ਪੁਰਸ਼ ਕਿਹਾ ਜਾਂਦਾ ਸੀ, ਕਿਉਂਕਿ ਇਹਨਾਂ ਦਾ ਸਮਾਂ ਜਦੋਂ ਤੋਂ ਕਾਉਂਸਲਰ ਤੋਂ ਲੈ ਕੇ ਅੱਜ ਤੱਕ ਜਿਹੜਾ ਐਮਐਲਏ ਬਣਨ ਤੱਕ ਦਾ ਸਫ਼ਰ ਹੈ, ਉਹ ਬਾਕੀ ਤੁਸੀਂ ਇਲਾਕਾ ਛਾਉਣੀ ਮਹੱਲੇ ਦਾ ਲਗਾ ਲਓ, ਸੇਂਟ ਅਪੀ ਲਾ ਲਓ, ਪਰ ਅੱਜ ਨਾਰਥ ਦੀ ਜਿਹੜੀ ਨੁਹਾਰ ਬਦਲਣ ਜਾ ਰਹੇ ਨੇ। ਦੇ ਬੰਦੇ ਨੂੰ ਫੈਸਿਲਿਟੀ ਜ਼ਰੂਰ ਮਿਲਣੀ ਹੈਗੀ। ਔਰ ਤੁਸੀਂ ਦੇਖਿਆ ਹੋਣਾ ਵੀ ਛੇ ਕਿੱਲੇ ਦੇ ਵਿੱਚ ਇੱਕ ਬਹੁਤ ਵੱਡਾ ਸਕੂਲ ਬਣਨ ਜਾ ਰਿਹਾ, ਜਿਹੜਾ ਆਪਣੇ ਆਪ ਦੇ ਵਿੱਚ ਇੱਕ ਮਾਡਲ ਸਕੂਲ ਹੋਏਗਾ, ਜਿਹਦੇ ਨਾਲ ਕਿ ਬਹੁਤ ਵੱਡਾ ਸਟੇਡੀਅਮ ਵੀ ਬਣਨ ਜਾ ਰਿਹਾ। ਬੱਗਾ ਜੀ ਬਹੁਤ ਮਿਹਨਤ ਕਰਦੇ ਆ, ਸਾਰਾ ਪਰਿਵਾਰ, ਗੌਰਵ ਬੱਗਾ ਜੀ, ਅਮਨ ਬੱਗਾ ਜੀ, ਸਾਰੇ ਰਲ ਕੇ ਸਾਰਾ ਪਰਿਵਾਰ ਮਿਹਨਤ ਕਰਦੇ ਆ। ਵਲੰਟੀਅਰ ਸਾਡੇ ਸਾਰੇ ਦੇਖੋ ਧੁੱਪ 'ਚ ਖੜੇ, ਇਹਨਾਂ ਦਾ ਪਿਆਰ, ਇਹਨਾਂ ਦਾ ਆਸ਼ੀਰਵਾਦ ਲੈਣ ਵਾਸਤੇ ਇਹਨਾਂ ਦਾ ਇੰਤਜ਼ਾਰ ਕਰਦੇ ਸੀਗੇ ਔਰ ਸਾਨੂੰ ਖੁਸ਼ੀ ਹੈ ਸਾਡੇ ਇਲਾਕੇ ਦੀ ਬਹੁਤ ਵੱਡੀ ਡਿਵੈਲਪਮੈਂਟ ਹੋਈ।
ਸਰ, ਡਿਵੈਲਪਮੈਂਟ ਦੇ ਨਾਲ ਨਾਲ ਤੁਸੀਂ ਆਪਣਾ ਸੇਫਟੀ ਵਾਸਤੇ ਕੀ ਕਰ ਰਹੇ ਹੋ ਸਰ?
ਸੇਫਟੀ ਵਾਸਤੇ ਸੀਸੀਟੀਵੀ ਕੈਮਰਾਜ਼ ਦੇਖੋ, ਤੁਹਾਡੇ ਸਾਡੇ ਨਾਰਥ ਦੀ ਜਿੱਥੇ ਵੀ ਐਂਟਰੈਂਸ ਹੈ, ਉੱਥੇ ਬਹੁਤ ਵੱਡੇ ਵੱਡੇ ਸੀਸੀਟੀਵੀ ਕੈਮਰਾਜ਼ ਲੱਗੇ ਨੇ। ਕੋਈ ਵੀ ਮੁਜਰਮ, ਕੋਈ ਵੀ ਐਸਾ ਸ਼ਖਸ ਹੈ ਜਿਹੜਾ ਕੋਈ ਨਸ਼ਾ ਵੇਚਣ ਵਾਲਾ, ਉਹਦੇ ਠੱਲ ਪਾਈ ਜਾ ਰਹੀ ਹੈ। ਸਭ ਤੋਂ ਵੱਧ ਪੀਸੀਆਰ ਇਸ ਏਰੀਏ ਦੇ ਵਿੱਚ ਹੈ। ਸਭ ਤੋਂ ਵੱਧ ਇੱਥੇ ਜਿਹੜੇ ਪੁਲਿਸ ਆਫੀਸਰ ਨੇ, ਬੜੇ ਸਿਆਣੇ ਸੂਝ ਅਫਸਰ ਲਾਏ ਨੇ ਔਰ ਬਹੁਤ ਵੱਡੇ ਪੱਧਰ ਤੇ ਚੈਕਿੰਗ ਹੁੰਦੀ ਹੈ। ਸੇਂਟ ਆਪਰੀ ਏਰੀਆ ਇੱਕ ਐਸਾ ਜਿੱਥੇ ਕਿਹਾ ਜਾਂਦਾ ਵੀ ਡਰੱਗ ਦਾ ਮਾਫੀਆ, ਲੇਕਿਨ ਤੁਸੀਂ ਅੱਜ ਜਾ ਕੇ ਦੇਖ ਸਕਦੇ ਹੋ, ਉੱਥੇ ਡਰੱਗ ਦੇ ਉੱਤੇ ਬਹੁਤ ਵੱਡਾ ਕੰਟਰੋਲ ਹੋਇਆ ਔਰ ਕੰਟੀਨਿਊਸ ਉਹਦੀ ਚੈਕਿੰਗ ਹੁੰਦੀ ਰਹਿੰਦੀ ਹੈ। ਵੱਡੇ ਅਫਸਰ ਸੀਪੀ ਸਾਹਿਬ ਤੱਕ, ਡੀਆਈਜੀ ਤੱਕ ਸਾਰੇ ਉੱਥੇ ਆ ਕੇ ਚੈਕਿੰਗ ਕਰਦੇ ਆ ਔਰ ਨਸ਼ੇ ਤੇ ਠੱਲ ਪਾਈ ਹੈ। ਔਰ ਇਸ ਲਈ ਕ੍ਰਾਈਮ ਦਾ ਜਿਹੜਾ ਤੁਸੀਂ ਆਮ ਪਬਲਿਕ ਨੂੰ ਪੁੱਛ ਸਕਦੇ ਹੋ ਵੀ ਕ੍ਰਾਈਮ ਤੇ ਕਿੱਡਾ ਤਗੜਾ ਕੰਟਰੋਲ ਹੈ ਔਰ ਇਹ ਸਾਰਾ ਜਿਹੜਾ ਅ, ਹੈਗਾ ਉਹਦਾ ਕ੍ਰੈਡਿਟ ਚੌਧਰੀ ਮਦਨ ਲਾਲ ਬੱਗਾ ਜੀ ਦਾ। ਧੰਨਵਾਦ।
Thank you.
ਹਾਂਜੀ ਮੈਡਮ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹਾਂਗੀ ਕਿ ਡਿਵੈਲਪਮੈਂਟ ਦੀ ਗੱਲ ਕਰਦੇ ਆ ਤੇ ਚੌਧਰੀ ਮਦਨ ਲਾਲ ਬੱਗਾ ਜੀ ਜਦ ਦੇ ਵਿਧਾਨ ਸਭਾ ਦੇ ਵਿੱਚ ਗਏ ਆ ਜੀ, ਡਿਵੈਲਪਮੈਂਟ ਆਪਣੇ ਜਿਹੜਾ ਨਾਰਥ ਹਲਕਾ ਹੈ, ਸੋਲਾਂ ਦੇ ਸੋਲਾਂ ਵਾਰਡਾਂ ਦੇ ਵਿੱਚ ਡਿਵੈਲਪਮੈਂਟ ਦਾ ਕੰਮ ਚੱਲ ਰਿਹਾ। ਤੇ ਮੈਂ ਕਹਿਣਾ ਚਾਹਾਂਗੀ, ਅੱਜ ਵੀ ਇੱਥੇ ਜਿਹੜਾ ਉਦਘਾਟਨ ਹੋਇਆ ਚੁਰਾਨਵੇਂ, ਤਰਾਨਵੇਂ ਤੇ ਉਨਾਨਵੇਂ ਦਾ, ਇਹ ਜਿਹੜਾ ਸਾਰੇ ਲੋਕਾਂ ਨੂੰ ਬਹੁਤ ਰਾਹਤ ਮਿਲੇਗੀ। ਬਹੁਤ ਕਈ ਸਾਲਾਂ ਤੋਂ ਇਹ ਰੋਡ ਖਰਾਬ ਹੈਗੀ ਹੈ ਤੇ ਚੌਧਰੀ ਮਦਨ ਲਾਲ ਬੱਗਾ ਜੀ ਬੜੇ ਵੱਡੇ ਵੱਡੇ ਉਪਰਾਲੇ ਕਰ ਰਹੇ ਹੈ ਜੀ। ਚੁਰਾਨਵੇਂ ਨੰਬਰ ਵਾਰਡ ਦੇ ਵਿੱਚ, ਕੇਹਰ ਸਿੰਘ ਨਗਰ ਦੇ ਵਿੱਚ ਦੇਖੋ ਸਾਰਾ ਕੰਮ ਹੋ ਰਿਹਾ। ਮਤਲਬ ਕਹਿਣ ਦਾ ਮਤਲਬ ਹੈਗਾ, ਡਿਵੈਲਪਮੈਂਟ ਦੇ ਮਾਮਲੇ 'ਚ ਚੌਧਰੀ ਮਦਨ ਲਾਲ ਬੱਗਾ ਜੀ ਨੰਬਰ ਇੱਕ ਤੇ ਜਾ ਰਹੇ ਹੈਗੇ ਆ। ਜਿਹੜਾ ਵੀ ਨਾਰਥ ਹਲਕਾ, ਸਭ ਤੋਂ ਜ਼ਿਆਦਾ ਕੰਮ ਚੌਧਰੀ ਮਦਨ ਲਾਲ ਬੱਗਾ ਜੀ ਹੁੰਮ ਹੁਮਾ ਕੇ ਕਰਵਾ ਰਹੇ ਆ ਜੀ। ਹਾਂਜੀ, ਤੇ ਪਾਰਕਾਂ ਦੀ ਗੱਲ ਕੀਤੀ ਜਾਵੇ, ਪਾਰਕਾਂ ਦੇ ਵਿੱਚ ਵੀ ਸਾਰੇ ਡਿਵੈਲਪਮੈਂਟ ਹੋ ਗਈ ਜੀ ਤੇ।
ਟਿਊਬਵੈੱਲਾਂ ਦੀ, ਜਿੱਥੇ ਪਾਣੀ ਦੀ ਸਮੱਸਿਆ ਹੈਗੀ ਆ, ਪਾਣੀ ਦੀਆਂ ਦਿੱਕਤਾਂ ਲੋਕਾਂ ਨੂੰ ਆ ਰਹੀਆਂ, ਤੇ ਚੌਧਰੀ ਮਦਨ ਲਾਲ ਬੱਗਾ ਜੀ ਪਹਿਲ ਦੇ ਆਧਾਰ ਤੇ ਉਹਨਾਂ ਦੀ ਗੱਲ ਸੁਣ ਕੇ ਨਏ ਟਿਊਬਵੈੱਲ ਫਿੱਟ ਕਰਾ ਰਹੇ ਆ ਜਿੱਥੇ ਫਿੱਟ ਹੋਣ ਵਾਲੇ ਹੈਗੇ ਆ। ਜਿੱਥੇ ਬਿਜਲੀ ਦੀ ਸਮੱਸਿਆ ਹੈਗੀ ਆ, ਸੱਠ ਤੋਂ ਵੱਧ ਸਾਡੇ ਨਾਰਥ ਹਲਕੇ ਦੇ ਵਿੱਚ ਟਰਾਂਸਫਾਰਮਰ ਲੱਗ ਗਏ ਜੀ। ਬਹੁਤ ਜ਼ਿਆਦਾ ਡਿਵੈਲਪਮੈਂਟ ਦਾ ਕੰਮ ਚੱਲ ਰਿਹਾ। ਬੁੱਢੇ ਨਾਲੇ ਦੀ ਗੱਲ ਕੀਤੀ ਜਾਵੇ, ਕਈ ਸਾਲਾਂ ਤੋਂ ਬੁੱਢੇ ਨਾਲੇ ਦਾ ਪ੍ਰੋਜੈਕਟ ਚੱਲ ਰਿਹਾ ਸੀਗਾ, ਇਹਨਾਂ ਪੁਰਾਣੀਆਂ ਸਰਕਾਰਾਂ ਨੇ ਕੋਈ ਕੰਮ ਨਹੀਂ ਕੀਤਾ। ਅੱਜ ਆ ਬੁੱਢੇ ਨਾਲੇ ਦਾ ਵੀ ਕੰਮ ਬਹੁਤ ਤੇਜ਼ੀ ਦੇ ਨਾਲ ਬੜਾ ਵਧੀਆ ਹੋ ਰਿਹਾ। ਇਹਨਾਂ ਨੇ ਵੱਡੇ ਵੱਡੇ ਡੰਪ ਚੁਕਾ ਤੇ। ਕਹਿਣ ਦਾ ਮਤਲਬ ਹੈ ਕਿ ਚੌਧਰੀ ਮਦਨ ਲਾਲ ਬੱਗਾ ਜੀ ਜਦੋਂ ਵਿਧਾਨ ਸਭਾ ਦੇ ਵਿੱਚ ਆਏ ਹੈ, ਸਾਡੇ ਨੌਰਥ ਹਲਕੇ ਨੂੰ ਬਹੁਤ ਰਾਹਤ ਮਿਲੀ ਹੈ ਜੀ। ਐਦਾਂ ਹੀ ਭਗਵੰਤ ਮਾਨ ਜੀ ਇਹਨਾਂ ਨੂੰ ਆਸ਼ੀਰਵਾਦ ਬਖਸ਼ਦੇ ਰਹਿਣ ਤੇ ਇਹਨਾਂ ਨੂੰ ਹੋਰ ਵੱਡੀ ਵੱਡੀਆਂ ਬੁਲੰਦੀਆਂ ਤੇ ਪਹੁੰਚਾਉਣ। Thank you ਜੀ, ਧੰਨਵਾਦ।
ਵਾਰਡ ਨੰਬਰ ਉਨਾਸੀ, ਤਰਾਨਵੇਂ, ਚੁਰਾਨਵੇਂ, ਇਹ ਵਾਰਡ ਜਿਹੜੇ ਨੇ, ਇਸ ਦੀ ਜਿਹੜੀ ਮੇਨ ਰੋਡ ਹੈ, ਬਾਪੂ ਜਵਾਲਾ ਸਿੰਘ ਚੌਂਕ ਤੋਂ ਲੈ ਕੇ ਅ, ਥੀਏਟਰ ਹੈਗਾ ਕਿ ਅਮ, ਸੰਗਮ ਪੈਲੇਸ ਤੱਕ ਇਹ ਰੋਡ ਬਣਨੀ ਹੈ।
ਜੀ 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 ਜੀ।
ਇਹ ਪਚਾਸੀ ਲੱਖ ਦੀ ਲਾਗਤ ਦੇ ਨਾਲ ਬਣਨੀ ਹੈ ਔਰ ਤਕਰੀਬਨ ਕਾਫੀ ਦੇਰ ਤੋਂ ਲੋਕਾਂ ਦੀ ਮੰਗ ਵੀ ਸੀ ਔਰ ਤਕਰੀਬਨ ਪੰਦਰਾਂ ਸਾਲ ਤੋਂ ਲਗਾਤਾਰ ਲੋਕ ਇਸ ਦਾ, ਕਿਉਂਕਿ ਟੁੱਟੀ ਹੋਣ ਰੋਡ ਕਰਕੇ ਰੋਡ ਲੋਕ ਪਰੇਸ਼ਾਨ ਸੀਗੇ। ਇਲੈਕਸ਼ਨ ਦੌਰਾਨ ਲੋਕਾਂ ਨਾਲ ਵਾਅਦਾ ਵੀ ਕੀਤਾ ਸੀ, ਜਦੋਂ ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿਓਗੇ ਤੇ ਅਸੀਂ ਪਹਿਲ ਦੇ ਆਧਾਰ ਤੇ ਇਹਨੂੰ ਬਣਾਵਾਂਗੇ। ਔਰ ਤਕਰੀਬਨ ਜੋ ਰਵਾਇਤੀ ਪਾਰਟੀਆਂ ਸਾਢੇ ਚਾਰ ਸਾਲ ਬਾਅਦ ਕੰਮ ਕਰਦੀਆਂ ਸੀਗੀਆਂ, ਆਮ ਆਦਮੀ ਪਾਰਟੀ ਜਿਹੜੀ ਹੈ ਪਹਿਲੇ ਹੀ ਸਾਲ, ਪਹਿਲੇ ਹੀ ਮਹੀਨਿਆਂ ਦੇ ਵਿੱਚ ਇਹ ਕੰਮ ਕਰ ਰਹੀ ਹੈ ਔਰ ਖਾਸ ਤੌਰ ਤੇ ਜੋ ਲੋਕਾਂ ਨੇ ਬਦਲਾਅ ਕੀਤਾ ਸੀ ਉਸ ਤੇ ਮੋਹਰ ਲੱਗ ਰਹੀ ਹੈ। ਲੋਕਾਂ ਦੇ ਹੁਕਮ ਮੁਤਾਬਕ, ਲੋਕਾਂ ਦੇ ਕਹਿਣ ਮੁਤਾਬਕ, ਜਿੱਥੇ ਜਿੱਥੇ ਲੋਕ ਕਹਿੰਦੇ ਨੇ ਉੱਥੋਂ ਅਸੀਂ ਡਿਵੈਲਪਮੈਂਟ ਕਰਾ ਰਹੇ ਹਾਂ ਔਰ ਆਸ ਹੈ ਕਿ ਆਉਣ ਵਾਲੇ ਟਾਈਮ 'ਚ ਇਸੇ ਤਰ੍ਹਾਂ ਹੀ ਲੋਕ ਸਾਥ ਦੇਣਗੇ ਤੇ ਡਿਵੈਲਪਮੈਂਟ ਹੋਰ ਜੰਗੀ ਪੱਧਰ ਤੇ ਹੋਏਗੀ। ਔਰ ਤਕਰੀਬਨ ਪੰਜਾਬ ਦੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਡਿਵੈਲਪਮੈਂਟ ਚੱਲ ਰਹੀ ਹੈ, ਜਿਸ ਦੇ ਵਿੱਚ ਮੇਰਾ ਹਲਕਾ ਨਾਰਥ, ਜਿਸ ਦੇ ਵਿੱਚ ਤਕਰੀਬਨ ਅਸੀਂ ਕਾਫੀ ਮਹੀਨੇ, ਪੰਜ ਸੱਤ ਮਹੀਨੇ ਤੋਂ ਲਗਾਤਾਰ ਅਸੀਂ ਜੋ ਡਿਵੈਲਪਮੈਂਟ ਦੇ ਕੰਮ ਨੇ ਉਹ ਪਾਸ ਕਰਵਾ ਕੇ ਅਸੀਂ ਅਹ, ਕਰਵਾ ਰਹੇ ਹਾਂ ਕੰਮ, ਸੜਕਾਂ ਦੇ, ਟਿਊਬਵੈੱਲਾਂ ਦੇ, ਸੜਕ ਮ- ਨਾਲੀਆਂ, ਗਲੀਆਂ, ਜੋ ਵੀ ਕੰਮ ਲੋਕ ਕਹਿੰਦੇ, ਲਾਈਟਾਂ ਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ। ਅੱਜ ਆਸ ਹੈ ਕਿ ਸਾਨੂੰ ਜੋ ਤਰ੍ਹਾਂ ਸਾਥ ਦਿੱਤਾ ਲੋਕਾਂ ਨੇ, ਜਿਸ ਤਰ੍ਹਾਂ ਹੀ ਆਉਣ ਵਾਲੇ ਟਾਈਮ 'ਚ ਕੁਝ ਦੋ ਚਾਰ ਮਹੀਨੇ ਬਾਅਦ ਇਲੈਕਸ਼ਨ ਕਾਰਪੋਰੇਸ਼ਨ ਦੇ ਹੋਣੇ ਨੇ, ਉਹਦੇ ਵਿੱਚ ਵੀ ਲੋਕ ਝਾੜੂ ਤੇ ਮੋਹਰ ਲਗਾ ਕੇ ਆਮ ਆਦਮੀ ਪਾਰਟੀ ਨੂੰ ਮੌਕਾ ਦੇਣਗੇ, ਕਿਉਂਕਿ ਆਮ ਆਦਮੀ ਪਾਰਟੀ ਦਾ ਹੋਸਟ ਮੇਅਰ ਬਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਡਬਲ ਡਿਵੈਲਪਮੈਂਟ ਹੋ ਜਾਏਗੀ। ਜਿੱਥੇ ਵਿਧਾਨ ਸਭਾ ਦੀਆਂ ਫੈਸਿਲਿਟੀਆਂ ਮਿਲਣਗੀਆਂ, ਉੱਥੇ ਕਾਰਪੋਰੇਸ਼ਨ ਦੀਆਂ ਫੈਸਿਲਿਟੀਆਂ ਮਿਲਣਗੀਆਂ। ਅੱਜ ਆਸ ਹੈ ਕਿ ਲੋਕਾਂ ਦਾ ਜੋ ਮਨ ਹੈ, ਜੋ ਲੋਕਾਂ ਦੀ ਸੋਚ ਹੈ, ਉਹ ਅੱਜ ਲੋਕ ਮਨ ਬਣਾ ਕੇ ਬੈਠੇ ਨੇ, ਕਿਉਂਕਿ ਆਹ ਤੁਹਾਡੇ ਕੁਝ ਦਿਨ ਪਹਿਲਾਂ ਜਲੰਧਰ ਦੇ ਵਿੱਚ ਬਾਈ ਇਲੈਕਸ਼ਨ ਹੋਇਆ, ਲੋਕਾਂ ਨੇ ਡਿਵੈਲਪਮੈਂਟ ਦੇ ਨਾਮ ਨੂੰ ਮੋਹਰ ਲਗਾਈ ਹੈ, ਲੋਕਾਂ ਨੇ ਬਿਜਲੀ ਦੇ ਜੋ ਬਿੱਲ ਜ਼ੀਰੋ ਆਏ ਨੇ ਉਸ ਤੇ ਮੋਹਰ ਲਗਾਈ ਹੈ। ਅੱਜ ਮੇਰੇ ਹਲਕੇ 'ਚ ਬਿਆਸੀ ਪਰਸੈਂਟ ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਨੇ ਔਰ ਕਿਤੇ ਨਾ ਕਿਤੇ ਜੋ ਪਹਿਲ ਕਦਮੀ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਨੇ ਕੀਤੀ ਹੈ, ਸ਼ਾਇਦ ਕਿਸੇ ਮੁੱਖ ਮੰਤਰੀ ਨੇ ਕੀਤੀ ਹੋਏਗੀ। ਅੱਜ ਆਸ ਹੈ ਲੋਕਾਂ ਦੇ ਮਨ 'ਚ, ਵਿਸ਼ਵਾਸ ਹੈ ਲੋਕਾਂ ਦੇ ਮਨ 'ਚ, ਜੋ ਮਾਨ ਸਾਹਿਬ ਕਹਿੰਦੇ ਨੇ ਉਹ ਕਰਦੇ ਨੇ, ਜੋ ਜੋ ਲੋਕਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਪੂਰਨ ਹੋ ਰਹੇ ਨੇ।
ਸਮੇਂ ਦਾ ਪਾਬੰਦ ਹੋਣਾ ਕਿੰਨਾ ਜ਼ਿਆਦਾ ਜ਼ਰੂਰੀ ਹੈ। ਸਾਢੇ ਗਿਆਰਾਂ ਦਾ ਉਦਘਾਟਨ ਦਾ ਟਾਈਮ ਰੱਖਿਆ ਗਿਆ ਸੀ, ਸਾਢੇ ਬਾਰਾਂ ਵਜੇ ਤੱਕ ਆਮ ਜਨਤਾ ਦੀ ਸਰਕਾਰ ਆਮ ਆਦਮੀ ਪਾਰਟੀ ਜੋ ਹੈ, ਇਹਨਾਂ ਟਾਈਮ ਤੇ ਸਾਰੇ ਵਰਕਰ, ਸਾਰੇ ਬੰਦੇ, ਸਾਰਾ ਇਲਾਕਾ ਖੜਾ ਰਿਹਾ ਇੱਕ ਘੰਟਾ ਧੁੱਪ ਦੇ ਵਿੱਚ।
ਨਹੀਂ, ਐਸੀ ਗੱਲ ਨਹੀਂ ਹੈ। ਮੇਰੇ ਕੋਲ ਮੇਰੇ ਨਾਲ ਇਹਨਾਂ ਨੂੰ ਕਿਸੇ ਨੇ ਸਾਢੇ ਗਿਆਰਾਂ ਟਾਈਮ ਤੋਂ, ਮੇਰੇ ਕੋਲ ਸਵਾ ਬਾਰਾਂ ਦਾ ਟਾਈਮ ਸੀਗਾ, ਕਿਉਂਕਿ ਇਹ ਟਾਈਮ ਜਿਹੜਾ ਹੁੰਦਾ ਨਾ, ਅੱਜ ਕੱਲ੍ਹ ਲੋਕਾਂ ਦੇ ਮਿਲਣ ਦਾ ਸਵੇਰ ਦਾ ਟਾਈਮ ਹੁੰਦਾ, ਦੋ ਤਿੰਨ ਘੰਟੇ। ਰਸਤੇ ਵਿੱਚ ਵੀ ਮੈਂ ਜਿਹੜੀ ਦਰਿਆ ਦੇ ਕੰਢੇ ਤੇ ਰੋਡ ਬਣ ਰਹੀ ਹੈ, ਉਸ ਦਾ ਵੀ ਜਾਇਜ਼ਾ ਲੈ ਕੇ ਆਇਆ, ਉੱਥੇ ਵੀ ਖੜ ਕੇ ਆਇਆ। ਰੇਲਵੇ ਲਾਈਨ ਦੇ ਨੀਚੇ ਜਿਹੜਾ ਸਾਡਾ ਪੋਰਸ਼ਨ ਬਣਨਾ ਹੈ, ਉਹਦਾ ਵੀ ਅਸੀਂ ਕੰਮ ਸਟਾਰਟ ਕਰਾਇਆ। ਇਹ ਤੀਸਰਾ ਮੇਰਾ ਪ੍ਰੋਗਰਾਮ ਹੈ। ਇਸ ਕਰਕੇ ਦੋ ਦੋ ਚਾਰ ਚਾਰ ਮਿੰਟ ਕਰਕੇ ਹੋ ਜਾਂਦਾ ਕਿ ਨਹੀਂ, ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਤਕੜੇ ਨੇ, ਵਿਸ਼ਵਾਸ ਪਾਤਰ ਨੇ ਔਰ ਤਕਰੀਬਨ ਸਾਰੇ ਦੇਖੋ ਸਾਰੇ।